ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਿਆਰਿਓ, ਆਪਾਂ ਜਪਜੀ ਸਾਹਿਬ ਦੀਆਂ ਜਿਹੜੀ ਵਿਆਖਿਆ ਸ਼ੁਰੂ ਕੀਤੀ ਹੋਈ ਹੈ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਤੱਕ ਆਪਾਂ ਨੇ ਵਿਚਾਰ ਕੀਤੀ ਸੀ। ਕੁਛ ਵੀਰਾਂ ਦੇ ਸਵਾਲ ਆਏ ਸੀਗੇ ਕਿ ਮੂਲ ਮੰਤਰ ਦੇ ਵਿੱਚ ਤਾਂ ਰੱਬ ਦਾ ਜ਼ਿਕਰ ਨਹੀਂ ਹੈਗਾ। ਮੇਰਾ ਕਹਿਣ ਦਾ ਮਤਲਬ ਸੀ ਵੀ ਸਾਡਾ ਜਿਹੜਾ ਰੱਬ ਹੈ, ਉਹਦੀ ਵਿਆਖਿਆ ਮੂਲ ਮੰਤਰ ਦੇ ਵਿੱਚ ਹੈ। ਸਾਰੀ ਗੁਰਬਾਣੀ ਮੂਲ ਮੰਤਰ ਦੇ ਦੁਆਲੇ ਘੁੰਮਦੀ ਹੈ। ਮੂਲ ਮੰਤਰ ਇੱਕ ਸੈਂਟਰਲ ਆਈਡੀਆ ਹੈ। ਮਤਲਬ ਕੀ ਹੈ, ਉਸ ਇੱਕ ਨਿਯਮ ਦੀ ਵਿਸ਼ੇਸ਼ਤਾ ਦੱਸੀ ਗਈ ਹੈ ਵੀ ਉਹਦੇ ਕਿਸ ਤਰ੍ਹਾਂ ਉਹਦੇ ਨਾਂ ਬਣ ਗਏ, ਕਿ ਕਰਤਾ ਪੁਰਖ ਕਿਵੇਂ ਬਣ ਗਿਆ, ਕ੍ਰੀਏਟਰ ਬਣ ਗਿਆ ਹੈ। ਉਹ ਇੱਕ ਅਟਲ ਨਿਯਮ, ਹੁਕਮ, ਸਿਧਾਂਤ, ਨਿਯਮ ਜੋ ਆਪਣੇ ਆਪ ਬਣਿਆ ਹੈ, ਉਸ ਨੂੰ ਗੁਰਬਾਣੀ ਨੇ ਰੱਬ ਦਾ ਦਰਜਾ ਦੇ ਕੇ ਸਾਨੂੰ ਉਸ ਸੱਚ ਦੇ ਨਾਲ ਜੋੜਿਆ ਹੈ। ਤੇ ਦੂਸਰੇ ਇੱਕ ਵੀਰ ਕਹਿੰਦੇ, ਪਰਮਾਤਮਾ ਕਹਿੰਦੇ ਹੋ ਤੁਸੀਂ, ਤੁਸੀਂ ਰੱਬ ਕਹਿੰਦੇ ਹੋ, ਉਹ ਜਦੋਂ ਦੱਸ ਹੀ ਦਿੱਤਾ ਵੀ ਰੱਬ ਸਮਾਇਆ ਹੋਇਆ ਸਾਡਾ ਪੰਜੇ ਤੱਤਾਂ ਦੇ ਵਿੱਚ ਹੈ, ਫਿਰ ਇਹਦੇ ਵਿੱਚ ਕਹਿਣ ਨਾਲ ਕੀ ਹੋ ਗਿਆ? ਬੋਲਣਾ ਤਾਂ ਪੈਂਦਾ ਹੀ ਹੈ। ਹੁਣ ਇਹ ਇੱਕ ਅਨੁਭਵੀ ਗਿਆਨ ਹੁੰਦਾ ਹੈ ਬੋਲਣ ਵਾਸਤੇ, ਕਿਉਂਕਿ ਪਹਿਲੀ ਗੱਲ ਤਾਂ ਜੋ ਕੁਛ ਆਪਾਂ ਕਹਿ ਰਹੇ ਹਾਂ, ਅਕੱਥ ਦੀ ਵਿਚਾਰ ਕਰ ਰਹੇ ਹਾਂ। ਅਕੱਥ ਦੀ, ਅਕੱਥ ਦਾ ਭਾਵ ਹੁੰਦਾ ਜਿਹਨੂੰ ਕਥਿਆ ਨਾ ਜਾਵੇ, ਜਿਹਦੀ ਵਿਆਖਿਆ ਨਾ ਕੀਤੀ ਜਾਵੇ, ਜਿਹਨੂੰ ਬਿਆਨ ਨਾ ਕੀਤਾ ਜਾਵੇ। ਜਿਹਨੂੰ ਬਿਆਨ ਹੀ ਨਹੀਂ ਕੀਤਾ ਜਾ ਸਕਦਾ, ਉਹਦੀ ਵਿਚਾਰ ਕਰਨ ਵਾਸਤੇ ਕੁਝ ਆਪਣੇ ਕੋਲੋਂ ਗੱਲਾਂ ਬਾਤਾਂ, ਪ੍ਰਚਲਿਤ ਸ਼ਬਦ ਲੈਣੇ ਪੈਂਦੇ ਆ। ਹੁਣ ਇੱਕ ਮੈਨੂੰ ਗੱਲ ਦੱਸੋ ਵੀ ਜਦੋਂ ਕਬੀਰ ਸਾਹਿਬ ਕੱਲ੍ਹ ਆਪਣੀ ਬਾਣੀ ਵਿੱਚ ਕਹਿੰਦੇ, ਕਹਿੰਦੇ, "ਹਜ ਕਾਬੇ ਹੋਂ ਜਾਏ ਥਾ, ਅੱਗੇ ਮਿਲਿਆ ਖੁਦਾਈ। ਸਾਈਂ ਮੋਸਿਓ ਲੜ ਪਰਿਆ, ਤੁਝ ਕਿਨ ਫਰਮਾਈ ਗਾਏ।" ਹੁਣ ਦੱਸੋ ਵੀ ਕਬੀਰ ਸਾਹਿਬ ਨੂੰ ਰੱਬ ਕਿਹੜਾ ਖੁਦਾਈ ਸੀ ਜਿਹੜਾ ਰੱਬ ਉਸ ਨੂੰ ਰਸਤੇ ਦੇ ਵਿੱਚ ਟੱਕਰ ਕੇ ਇਉਂ ਉਹਦੇ ਨਾਲ ਲੜ ਪਿਆ, ਝਗੜਾ ਕਰਨ ਲੱਗ ਗਿਆ? ਦੱਸੋ, ਇਦਾਂ ਦਾ ਤਾਂ ਕੋਈ ਰੱਬ ਹੀ ਨਹੀਂ ਹੁੰਦਾ। ਪਰ ਕਬੀਰ ਸਾਹਿਬ ਇੱਥੇ ਝੂਠ ਨਹੀਂ ਬੋਲ ਰਹੇ ਵੀ ਕਬੀਰ ਸਾਹਿਬ ਝੂਠ ਬੋਲ ਰਹੇ ਸੀ। ਦੂਜੀ ਗੱਲ, ਉਹਨਾਂ ਨੂੰ ਰੱਬ ਟੱਕਰਿਆ ਵੀ ਨਹੀਂ ਹੈਗਾ। ਖੁਦਾਏ ਉਹਨਾਂ ਨੂੰ ਕੋਈ ਟੱਕਰਿਆ ਨਹੀਂ, ਨਾ ਉਹਨਾਂ ਨਾਲ ਕੋਈ ਲੜਿਆ। "ਸਾਈਂ ਮੋਸਿਓ ਕਿਆ ਕਥਾ, ਮੁਝ ਮੁਖੋਂ ਨਾ ਬੋਲੇ ਪੀਰ।" ਇਹ ਉਹ ਕਹਿੰਦੇ ਸਾਡੇ ਨਾਲ ਤਾਂ ਬੋਲਣੋਂ ਹਟ ਰਿਹਾ ਰੱਬ। ਕਹਿਣ ਦਾ ਮਤਲਬ ਕੀ ਕਹਿ ਰਹੇ ਨੇ ਕਬੀਰ ਸਾਹਿਬ? ਇਹ ਕਹਿ ਰਹੇ ਨੇ ਵੀ ਐ ਦੁਨੀਆ ਦੇ ਲੋਕੋ, ਰੱਬ ਮੇਰੇ ਨਾਲ, ਮੈਂ ਹੱਜ ਕਰਨ ਵਾਸਤੇ, ਉਸ ਰੱਬ ਨੂੰ ਮਿਲਣ ਵਾਸਤੇ ਕਾਬੇ ਗਿਆ ਥਾ, ਗਿਆ ਸੀ, ਮੈਨੂੰ ਰਸਤੇ ਦੇ ਵਿੱਚ ਖੁਦਾ ਮਿਲ ਗਿਆ ਤੇ ਉਹ ਮੇਰੇ ਨਾਲ ਲੜ ਪਿਆ। ਮੈਨੂੰ ਕਹਿੰਦਾ, ਤੈਨੂੰ ਕਿਹਨੇ ਕਿਹਾ ਵੀ ਮੈਂ ਇੱਥੇ ਰਹਿਣਾ? ਇਹ ਗੱਲ ਤੈਨੂੰ ਕਿਹਨੇ ਦੱਸੀ ਹੈ?
ਕਬੀਰ ਸਾਹਿਬ ਦਾ ਇਹਦੇ ਵਿੱਚ ਇੱਕ ਮੈਸੇਜ ਹੈ। ਉਹ ਕਹਿ ਰਹੇ ਨੇ ਵੀ ਕੋਈ ਐਸੀ ਜਗ੍ਹਾ ਨਹੀਂ ਹੈ ਜਿੱਥੇ ਸਾਡਾ ਰੱਬ ਜਾਂ ਜੋ ਦੁਨੀਆ ਜਿਹਨੂੰ ਰੱਬ ਮੰਨਦੀ ਹੈ, ਉਹ ਕਿਤੇ ਵੱਖਰੀ ਜਗ੍ਹਾ ਤੇ ਸਪੈਸ਼ਲ ਰਹਿੰਦਾ ਹੋਵੇ। ਮੁਸਲਮਾਨਾਂ ਦੇ ਹੱਜ ਕਾਬੇ 'ਚ ਰਹਿੰਦਾ ਹੋਵੇ, ਸਿੱਖਾਂ ਦੇ ਅੰਮ੍ਰਿਤਸਰ ਰਹਿੰਦਾ ਹੋਵੇ, ਤੇ ਹੋਰ ਕਿਸੇ ਜਿੱਥੇ ਵੀ ਕੋਈ ਕਿਤੇ ਕਿਸੇ ਚੀਜ਼ ਨੂੰ ਮੰਨਦਾ, ਉਹ ਆਪਣੀ ਸਪੈਸ਼ਲ ਜਗ੍ਹਾ ਤੇ, ਏਦਾਂ ਕਿਤੇ ਨਹੀਂ ਹੈਗਾ ਰੱਬ। ਕਬੀਰ ਸਾਹਿਬ ਕਹਿੰਦੇ ਵੀ ਸਪੈਸ਼ਲ ਵੀ ਕਿਤੇ ਜਗ੍ਹਾ ਤੇ ਰੱਬ ਨਹੀਂ ਰਹਿੰਦਾ, ਪਰ ਇੱਕ ਗੱਲ ਹੋਰ ਹੈ, ਕੋਈ ਇਹੋ ਜਿਹੀ ਵੀ ਜਗ੍ਹਾ ਨਹੀਂ ਜਿੱਥੇ ਰੱਬ ਨਾ ਹੋਵੇ। ਉਹ ਇਹ ਆਪਣਾ ਮੈਸੇਜ ਦੇ ਗਏ। ਹੁਣ ਆਪਣੇ ਕੋਲੋਂ ਕੁਝ ਬੋਲਣਾ ਹੀ ਪੈਂਦਾ। ਇਸ ਕਰਕੇ ਅਨੁਭਵੀ ਗਿਆਨ ਵਾਸਤੇ, ਉਹਨੂੰ ਵਿਚਾਰ ਬਿਆਨ ਕਰਨ ਵਾਸਤੇ ਅਕਥ ਕਥਾ ਨੂੰ ਕੁਝ ਗੱਲਾਂ ਕਹਿਣੀਆਂ ਪੈਂਦੀਆਂ ਨੇ। ਸਾਨੂੰ ਵੀ ਪਤਾ ਵੀ ਪਰਮਾਤਮਾ ਗੁਰਬਾਣੀ ਵਿੱਚ ਨਹੀਂ ਲਿਖਿਆ। ਪਰਮਾਤਮਾ ਦਾ ਮਤਲਬ ਹੀ ਇਹ ਬਣਦਾ ਕੀ ਹੈ? ਪਰਮ ਆਤਮਾ। ਉਹ ਇੱਕ ਸਰੀਰ ਨਾਲ ਜੁੜੀ ਹੁੰਦੀ ਹੈ। ਜਿਵੇਂ ਅਸੀਂ ਗੁਰੂ ਨਾਨਕ ਸਾਹਿਬ ਨੂੰ ਕਹਿ ਸਕਦੇ ਹਾਂ ਵੀ ਗੁਰੂ ਨਾਨਕ ਸਾਹਿਬ ਦੀ ਪਰਮਾਤਮਾ ਹੈ, ਜਿਨ੍ਹਾਂ ਨੇ ਬਾਣੀ ਲਿਖੀ ਹੈ ਉਹ ਸਾਰਿਆਂ ਦੀ ਪਰਮਾਤਮਾ ਹੈ, ਜਿਹੜੇ ਬਾਣੀ ਦੇ ਅਨੁਸਾਰੀ ਹੋ ਕੇ ਚੱਲਦੇ ਨੇ ਉਹਨਾਂ ਦੀ ਵੀ ਪਰਮਾਤਮਾ ਹੈ, ਭਾਵ ਪਰਮਾਤਮਾ ਦਾ ਰੂਪ ਨੇ ਉਹ। ਪਰ ਪਰਮਾਤਮਾ ਸ਼ਬਦ ਗੁਰਬਾਣੀ ਵਿੱਚ ਨਹੀਂ ਆਇਆ। ਤੇ ਜੇ ਖੁਦਾ, ਵਿਠਲ, ਗੋਬਿੰਦ, ਮਾਧੋ ਆਇਆ, ਇਹ ਸਾਰੇ ਗੁਣਵਾਚਕ ਨਾਮ ਨੇ। ਤੇ ਆਪਣਾ ਕੀ ਹੈ? ਆਪਣਾ ਸਮਾਇਆ ਹੋਇਆ ਅਟਲ ਨਿਯਮ, ਹੁਕਮ, ਸਿਧਾਂਤ, ਜਿਹਨੂੰ ਗੁਰਬਾਣੀ, ਜਿਹਨੂੰ ਰੱਬ ਕਹਿ ਕੇ, ਇਹਨਾਂ ਲੋਕਾਂ ਨੂੰ ਰੱਬ ਕਹੇ ਤੋਂ ਬਿਨਾਂ ਸਮਝ ਨਹੀਂ ਆਉਂਦੀ, ਪਰਮਾਤਮਾ ਕਹੇ ਤੋਂ ਬਿਨਾਂ ਨਹੀਂ ਸਮਝ ਆਉਂਦੀ। ਇਸ ਕਰਕੇ ਗੁਰਮੁਖ ਪਿਆਰਿਓ, ਮਾਫ ਕਰਨਾ, ਰੱਬ ਵੀ ਵਰਤਣਾ ਪਊਗਾ, ਵਾਹਿਗੁਰੂ ਵਰਤਣਾ ਪਊਗਾ। ਤੇ ਉਹਦੇ ਜਿਹੜੇ ਉਹਨੂੰ ਬਿਆਨ ਕਰਨ ਵਾਸਤੇ, ਅਕਥ ਕਹਾਣੀ ਨੂੰ ਬਿਆਨ, ਅਕਥ ਕਥਾ ਨੂੰ ਬਿਆਨ ਕਰਨ ਵਾਸਤੇ ਸਾਨੂੰ ਇਹ ਸ਼ਬਦ ਵਰਤਣੇ ਪੈਣਗੇ। ਜੇ ਅਸੀਂ ਇਹ ਸ਼ਬਦ ਨਹੀਂ ਵਰਤਾਂਗੇ ਤਾਂ ਸੁਣਨ ਵਾਲੇ ਦੇ ਪੱਲੇ ਕੱਖ ਨਹੀਂ ਪਵੇਗਾ। ਦੁਬਾਰਾ ਫਿਰ ਕਹਿੰਦੇ ਆ, ਸਾਡਾ ਸਮਾਇਆ ਹੋਇਆ ਰੱਬ ਹੈ, ਨਿਯਮ, ਅਟਲ ਹੁਕਮ, ਕਰਤਾ ਪੁਰਖ, ਨਿਰਭਉ ਨਿਰਵੈਰ ਹੈ ਜਿਹੜਾ, ਉਹ ਇੱਕ ਨਿਯਮ ਹੈ, ਸਿਧਾਂਤ ਹੈ, ਹੁਕਮ ਹੈ, ਅਟਲ ਹੁਕਮ ਹੈ, ਆਪਣੇ ਆਪ ਬਣਿਆ ਹੋਇਆ ਹੈ। ਗੁਰਬਾਣੀ ਉਸੇ ਨੂੰ ਹੀ ਸਤਿਕਾਰ ਦੇ ਕੇ ਗੋਬਿੰਦ ਕਹਿੰਦੀ ਹੈ, ਉਸੇ ਨੂੰ ਹੀ ਮਾਧੋ ਕਹਿੰਦੀ ਹੈ, ਉਸੇ ਨੂੰ ਰੱਬ ਕਹਿੰਦੀ ਹੈ, ਉਸੇ ਨੂੰ ਹੀ ਬੀਠਲ ਕਹਿੰਦੀ ਹੈ, ਤੇ ਉਸੇ ਨੂੰ ਨਾਰਾਇਣ ਕਹਿੰਦੀ ਹੈ, ਉਸੇ ਨੂੰ ਕ੍ਰਿਸ਼ਨ ਕਹਿੰਦੀ ਹੈ, ਉਸੇ ਨੂੰ ਰਾਮ ਕਹਿੰਦੀ ਹੈ। ਤੇ ਜਿਹੜੇ ਇਸ ਕਰਕੇ ਹੋ ਸਕਦਾ ਉਹਨਾਂ ਵੀਰਾਂ ਦੀ ਇਹ ਗੱਲ ਦਾ ਜਿਹੜਾ ਸਵਾਲ ਸੀਗਾ ਵੀ ਤੁਸੀਂ ਇਹ ਸ਼ਬਦ ਨਾ ਵਰਤਿਆ ਕਰੋ, ਤਾਂ ਸਾਡੀ ਜਿਹੜੀ ਜੇ ਕੋਈ ਅਸੀਂ ਗੱਲ ਨਾ ਕਰਾਂਗੇ ਤਾਂ ਜਿਹੜੀ ਵਿਚਾਰੀ ਸੰਗਤ ਹੈ, ਉਹਨਾਂ ਦੇ ਪੱਲੇ ਨਹੀਂ ਕੁਛ ਪੈਣਾ। ਇਸ ਕਰਕੇ ਸਾਨੂੰ ਰੱਬ, ਵਾਹਿਗੁਰੂ, ਪਰਮਾਤਮਾ ਸ਼ਬਦ ਵਰਤਣਾ ਪਊਗਾ। ਹਾਂ, ਇੱਕ ਗੱਲ ਦਾ ਖਿਆਲ ਰੱਖਣਾ, ਉਹ ਅਟਲ ਹੁਕਮ ਹੈ, ਸਿਧਾਂਤ ਹੈ, ਨਿਯਮ ਹੈ, ਆਪਣੇ ਆਪ ਬਣਿਆ ਹੋਇਆ ਹੈ। ਉਹਨੂੰ ਅਸੀਂ ਰੱਬ, ਪਰਮਾਤਮਾ, ਵਾਹਿਗੁਰੂ ਕਹਿ ਕੇ, ਸੱਚ ਕਹਿ ਕੇ, ਉਹਦੇ ਨਾਲ ਜੁੜ ਕੇ ਆਪਣੀ ਜ਼ਿੰਦਗੀ ਸੋਹਣੀ ਬਣਾ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।